ਲਓ ਜੀ, ਦੇਖੋ ਛਪਾਰ ਦੇ ਮੇਲੇ ਦਾ ਰਾਤ ਦਾ ਨਜ਼ਾਰਾ, ਸੰਗਤਾਂ ਦਾ ਭਾਰੀ ਇਕੱਠ ਤੁਸੀਂ ਦੇਖ ਸਕਦੇ ਹੋ, ਕਿੰਨਾ ਜ਼ਿਆਦਾ ਇਕੱਠ ਜਿਹੜਾ ਹੋਇਆ ਹੋਇਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਛਪਾਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਛਪਾਰ ਦਾ ਮੇਲਾ। ਅੱਜ ਤਰੀਕ ਹੈ ਜੀ ਪੰਜ ਸਤੰਬਰ ਦੋ ਹਜ਼ਾਰ ਪੱਚੀ ਤੇ ਅੱਜ ਛਪਾਰ ਦੇ ਮੇਲੇ ਦਾ ਜਿਹੜਾ ਉਹ ਪਹਿਲਾ ਦਿਨ ਹੈ ਤੇ ਅੱਜ ਆਪਾਂ ਸਾਰਾ ਤੁਹਾਨੂੰ ਰਾਤ ਦਾ ਛਪਾਰ ਦੇ ਮੇਲੇ ਦਾ ਮਾਹੌਲ ਦਿਖਾਵਾਂਗੇ। ਤੇ ਜਿਵੇਂ ਦਿਨ ਦੇ ਵਿੱਚ ਸੰਗਤਾਂ ਦਾ ਇੱਥੇ ਭਾਰੀ ਇਕੱਠ ਹੁੰਦਾ, ਉਸੇ ਤਰ੍ਹਾਂ ਰਾਤ ਨੂੰ ਵੀ ਬਹੁਤ ਭਾਰੀ ਜਿਹੜਾ ਇਕੱਠ ਹੁੰਦਾ ਹੈ। ਇਹ ਜਿਹੜਾ ਛਪਾਰ ਦਾ ਮੇਲਾ ਪੰਜ ਸਤੰਬਰ ਤੋਂ ਲੈ ਕੇ ਚੌਦਾਂ ਸਤੰਬਰ ਤੱਕ ਚੱਲਣਾ ਹੈ ਜੀ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਛਪਾਰ ਦਾ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਆ। ਚੱਲਦੇ ਹਾਂ ਜੀ ਆਪਾਂ, ਸਾਰਾ ਛਪਾਰ ਦਾ ਮੇਲਾ ਤੁਹਾਨੂੰ ਜਿਹੜਾ ਉਹ ਅੱਜ ਦਿਖਾਉਂਦੇ ਆ। ਤੇ ਇਸ ਸੜਕ ਤੇ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਹਨ ਤੇ ਇਸ ਤਰ੍ਹਾਂ ਦੂਰੋਂ ਦੂਰੋਂ ਹੀ ਜਿਹੜੀਆਂ ਉਹ ਦੁਕਾਨਾਂ ਉਹ ਸ਼ੁਰੂ ਹੋ ਜਾਂਦੀਆਂ ਨੇ ਛਪਾਰ ਦੇ ਮੇਲੇ ਦੇ ਵਿੱਚ। ਤੇ ਬਹੁਤ ਵੱਡੇ ਵੱਡੇ ਝੂਲੇ ਵੀ ਜਿਹੜੇ ਉਹ ਲੱਗਦੇ ਨੇ। ਪੰਜ ਸਤੰਬਰ ਤੋਂ ਲੈ ਕੇ ਚੌਦਾਂ ਸਤੰਬਰ ਤੱਕ ਜਿਹੜਾ ਇਹ ਮੇਲਾ ਹੈ। ਤੇ ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਝੂਲੇ ਵੀ ਜਿਹੜੇ ਉਹ ਦਿਖਦੇ ਹੋਣਗੇ ਹਨਾ, ਆਪਾਂ ਥੋੜਾ ਜਿਹਾ ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਦਿੰਦੇ ਆ। ਉਹ ਤੁਸੀਂ ਦੇਖੋ ਸਾਹਮਣੇ ਚੰਡੋਲ ਜਿਹੜੇ ਉਹ ਚੱਲ ਰਹੇ। ਇੱਕ ਆਪਾਂ ਮੇਲੇ ਦੀਆਂ ਤਿਆਰੀਆਂ ਦੀ ਵੀਡੀਓ ਪਾਈ ਸੀ, ਉਦੋਂ ਸਾਰੇ ਇਹ ਝੂਲੇ ਜਿਹੜੇ ਉਹ ਲੱਗ ਰਹੇ ਸੀ ਤੇ ਹੁਣ ਇਹ ਝੂਲੇ ਜਿਹੜੇ ਲੱਗ ਕੇ ਰੈਡੀ ਹੋ ਗਏ ਤੇ ਸਾਰਾ ਮੇਲਾ ਜਿਹੜਾ ਉਹ ਸ਼ੁਰੂ ਹੋ ਗਿਆ। ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਣ ਲੱਗ ਗਈਆਂ ਤੇ ਗੱਡੀਆਂ ਬਹੁਤ ਦੂਰ ਜਿਹੜੀਆਂ ਉਹ ਖੜਦੀਆਂ ਨੇ। ਅਸੀਂ ਪਿੱਛੇ ਪਾਰਕਿੰਗ ਦੇ ਵਿੱਚ ਗੱਡੀ ਖੜਾ ਕੇ ਆਏ ਹਾਂ। ਪਾਰਕਿੰਗਾਂ ਦੇ ਪ੍ਰਬੰਧ ਬਹੁਤ ਵੱਡੇ ਵੱਡੇ ਇੱਥੇ ਜਿਹੜੇ ਉਹ ਹੁੰਦੇ ਨੇ। ਤੇ ਇੱਧਰ ਤੁਸੀਂ ਨਾਲ ਨਾਲ ਦੇਖ ਸਕਦੇ ਹੋ ਸਾਰੀਆਂ ਦੁਕਾਨਾਂ ਜਿਵੇਂ ਆ ਖੜਾਉਣੇ ਵਾਲੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ। ਤੇ ਬਹੁਤ ਭਾਰੀ ਇਸ ਮੇਲੇ ਦੇ ਵਿੱਚ ਸੰਗਤਾਂ ਦਾ ਜਿਹੜਾ ਉਹ ਇਕੱਠ ਹੁੰਦਾ ਤੇ ਮਾਲਵੇ ਦਾ ਸਭ ਤੋਂ ਵੱਡਾ ਮੇਲਾ ਇਹ ਛਪਾਰ ਦਾ ਮੇਲਾ, ਜਿਹੜਾ ਕਿ ਆਪਾਂ ਨੂੰ ਕਿਤਾਬਾਂ ਦੇ ਵਿੱਚ ਵੀ ਜਿਹੜਾ ਆਪਾਂ ਨਾਮ ਜਿਹੜਾ ਉਹ ਛਪਾਰ ਦੇ ਮੇਲੇ ਦਾ ਦੇਖਣ ਨੂੰ ਮਿਲਦਾ। ਤੇ ਇਹ ਰਾਸਤਾ ਜਿਹੜਾ ਉਹ ਸਿੱਧਾ ਮੇਨ ਜਿਹੜਾ ਸਥਾਨ ਹੈ ਛਪਾਰ ਦਾ ਹਨਾ, ਜਿੱਥੇ ਮੇਨ ਮੇਲਾ ਲੱਗਦਾ ਹੈ, ਉਧਰ ਨੂੰ ਹੀ ਜਾਂਦਾ। ਪੰਜ ਤਰੀਕ ਅੱਜ ਮੇਲੇ ਦੇ ਪਹਿਲੇ ਦਿਨ ਬਹੁਤ ਭਾਰੀ ਸੰਗਤਾਂ ਦਾ ਇਕੱਠ ਜਿਹੜਾ ਉਹ ਹੋ ਗਿਆ ਜੀ। ਇਧਰ ਖਾਣ ਪੀਣ ਵਾਲੀਆਂ ਵੱਡੀਆਂ ਵੱਡੀਆਂ ਦੁਕਾਨਾਂ ਤੁਸੀਂ ਦੇਖ ਰਹੇ ਹੋ ਲੱਗੀਆਂ ਹੋਈਆਂ, ਮਠਿਆਈ ਵਾਲਾ ਸਮਾਨ ਸਾਰਾ ਹਨਾ। ਤੇ ਅੱਗੇ ਚੱਲਦੇ ਆਂ ਜੀ ਆਪਾਂ, ਅੱਗੇੋਂ ਤੁਹਾਨੂੰ ਮੇਲਾ ਜਿਹੜਾ ਉਹ ਦਿਖਾ ਦਿੰਦੇ ਆ। ਸਵੇਰੀ ਸੰਗਤਾਂ ਆਉਣੀਆਂ ਇੱਥੇ ਸ਼ੁਰੂ ਹੋ ਜਾਂਦੀਆਂ ਨੇ, ਰਾਤ ਭਰ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਸੰਗਤਾਂ ਇਸ ਮੇਲੇ ਦੇ ਵਿੱਚ ਪਹੁੰਚਦੀਆਂ ਨੇ ਜੀ। ਤੇ ਨਾਲ ਨਾਲ ਸਾਰੀਆਂ ਦੁਕਾਨਾਂ ਖਾਣ ਪੀਣ ਵਾਲੀਆਂ, ਖਿਡੌਣੇ ਵਾਲੀਆਂ ਲੱਗੀਆਂ ਹੋਈਆਂ ਨੇ ਤੇ ਵੱਡੇ ਵੱਡੇ ਝੂਲੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਦੇ ਹੋਣਗੇ, ਵੱਡੇ ਵੱਡੇ ਚੰਡੋਲ, ਵੱਡੀਆਂ ਵੱਡੀਆਂ ਕਿਸ਼ਤੀਆਂ ਹਨ, ਸਾਰੇ ਜਿਹੜੇ ਉਹ ਝੂਲੇ ਚੱਲ ਪਏ ਨੇ ਜੀ। ਤੇ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਜਿਹੜੀ ਉਹ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ। ਇੱਧਰ ਜਿਵੇਂ ਤੁਸੀਂ ਦੇਖ ਰਹੇ ਹੋ ਇਸ ਤਰ੍ਹਾਂ ਇੱਥੇ ਪਾਰਕਿੰਗਾਂ ਦੇ ਪ੍ਰਬੰਧ ਵੀ ਹੈਗੇ ਨੇ। ਆ ਗੱਡੀਆਂ ਮੋਟਰਸਾਈਕਲ ਵਾਲੀਆਂ ਇੱਥੇ ਪਾਰਕਿੰਗਾਂ ਹੈਗੀਆਂ ਨੇ, ਮੋਟਰਸਾਈਕਲ ਗੱਡੀਆਂ ਹਨਾ, ਪੇਡ ਪਾਰਕਿੰਗਾਂ ਨੇ, ਇੱਥੇ ਤੁਸੀਂ ਗੱਡੀਆਂ ਮੋਟਰਸਾਈਕਲ ਆਪਦੇ ਜਿਹੜੇ ਉਹ ਖੜਾ ਸਕਦੇ ਹੋ। ਤੇ ਸਾਰੇ ਝੂਲੇ ਤਕਰੀਬਨ ਇੱਥੇ ਜਿਹੜੇ ਉਹ ਚੱਲ ਪਏ। ਸਾਰਾ ਆਪਾਂ ਮੇਲੇ ਦਾ ਤੁਹਾਨੂੰ ਗੇੜਾ ਅੱਜ ਦੀ ਵੀਡੀਓ ਦੇ ਵਿੱਚ ਕਢਵਾਵਾਂਗੇ ਹਨਾ।
ਰਾਤ ਦਾ ਮਾਹੌਲ ਤੁਹਾਨੂੰ ਛਪਾਰ ਦੇ ਮੇਲੇ ਦਾ ਜਿਹੜਾ ਉਹ ਸਾਰਾ ਦਿਖਾਵਾਂਗੇ। ਪਿਛਲੀ ਵੀਡੀਓ ਆਪਾਂ ਦਿਨ ਦੇ ਵਿੱਚ ਪਾਈ ਸੀ, ਜਦੋਂ ਮੇਲੇ ਦੀਆਂ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਸੀ, ਤੇ ਅੱਜ ਸਾਰਾ ਆਪਾਂ ਰਾਤ ਦਾ ਮਾਹੌਲ ਦਿਖਾ ਰਹੇ ਹਾਂ। ਸਾਹਮਣੇ ਤੁਸੀਂ ਦੇਖੋ ਜੀ, ਚੰਡੋਲ ਤੁਹਾਨੂੰ ਦਿਖਦੇ ਹੋਣਗੇ ਤੇ ਝੂਲਿਆਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ ਹੁੰਦੀ ਹੈ। ਬਹੁਤ ਵੱਡੇ ਵੱਡੇ ਝੂਲੇ ਇੱਥੇ ਜਿਹੜੇ ਉਹ ਲੱਗਦੇ ਨੇ ਤੇ ਇਸ ਤਰ੍ਹਾਂ ਗੇਮਾਂ ਵੀ ਇੱਥੇ ਜਿਹੜੀਆਂ ਉਹ ਹੁੰਦੀਆਂ ਨੇ, ਜਿਵੇਂ ਆਹ ਗੇਮਾਂ ਨੇ ਹਨਾ, ਤੇ ਇਸ ਤਰ੍ਹਾਂ ਦੀਆਂ ਗੇਮਾਂ ਖੇਡ ਕੇ ਵੀ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਆਹ ਵੀ ਕੁਛ ਇੱਥੇ ਜਿਹੜੀਆਂ ਉਹ ਗੇਮਾਂ ਨੇ। ਇਸ ਤਰ੍ਹਾਂ ਝੂਲੇ, ਗੇਮਾਂ ਹਨਾ, ਇੰਜੋਏ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਉਹ ਹੁੰਦੀਆਂ ਨੇਗੀਆਂ ਮੇਲੇ ਦੇ ਵਿੱਚ। ਆਹ ਸਾਰੀਆਂ ਗੇਮਾਂ ਹੀ ਨੇ ਇੱਥੇ ਵੱਖ-ਵੱਖ ਤਰੀਕੇ ਦੀਆਂ, ਨਿਸ਼ਾਨੇ ਲਾਉਣੇ ਹਨਾ, ਇਹ ਤੁਸੀਂ ਸਾਰੀਆਂ ਗੇਮਸ ਜਿਹੜੀਆਂ ਉਹ ਖੇਡ ਸਕਦੇ ਹੋ, ਵੱਖ-ਵੱਖ ਤਰੀਕੇ ਦੀਆਂ ਗੇਮਾਂ ਤੇ ਅਲੱਗ-ਅਲੱਗ ਇਹਨਾਂ ਦੀਆਂ ਟਿਕਟਾਂ ਨੇ। ਤੇ ਸਾਹਮਣੇ ਤੁਸੀਂ ਦੇਖੋ ਜੀ, ਵੱਡੇ ਵੱਡੇ ਚੰਡੋਲ ਜਿਹੜੇ ਉਹ ਚੱਲ ਰਹੇ ਨੇ ਤੇ ਲਾਈਟਾਂ ਲੱਗ ਕੇ ਹੋਰ ਵੀ ਚੰਡੋਲ ਜਿਹੜੇ ਉਹ ਸੋਹਣੇ ਲੱਗਦੇ ਨੇ ਤੇ ਦਿਨ ਦੇ ਨਾਲੋਂ ਜ਼ਿਆਦਾ ਰਾਤ ਨੂੰ ਬਹੁਤ ਚੰਡੋਲ ਜਿਹੜੇ ਇਹ ਸੋਹਣੇ ਲੱਗਦੇ ਨੇ ਹਨਾ। ਤੇ ਆਹ ਸਾਈਡ ਸਾਰੇ ਝੂਲੇ ਹੀ ਨੇ ਜੀ, ਭੂਤ ਬੰਗਲਾ ਹੋ ਗਿਆ ਜਿਵੇਂ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਤੇ ਇੱਧਰਲੇ ਝੂਲੇ ਹਲੇ ਘੱਟ ਚੱਲ ਰਹੇ ਨੇ ਕਿਉਂਕਿ ਉਹ ਚੰਡੋਲ ਸਾਹਮਣੇ ਵਾਲੇ ਵੱਡੇ ਨੇ ਤੇ ਉਹ ਚੰਡੋਲ ਕਿਸ਼ਤੀਆਂ ਜਿਹੜੇ ਉਹ ਚੱਲ ਰਹੇ ਨੇ ਤੇ ਆਪਾਂ ਉਧਰ ਨੂੰ ਜਿਹੜਾ ਉਹ ਚੱਲਦੇ ਹਾਂ। ਵੈਸੇ ਤਾਂ ਆਪਾਂ ਜਿੱਦਣ ਮੇਲੇ ਦੀਆਂ ਤਿਆਰੀਆਂ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰੀ ਸੀ, ਉਦਣ ਤੋਂ ਹੀ ਇਕੱਠ ਜਿਹੜਾ ਉਹ ਹੋਣਾ ਸ਼ੁਰੂ ਹੋ ਗਿਆ ਸੀ ਤੇ ਪਹਿਲਾਂ ਹੀ ਸੰਗਤਾਂ ਆ ਜਾਂਦੀਆਂ ਨੇ ਕਿਉਂਕਿ ਇਕੱਠ ਬਹੁਤ ਜ਼ਿਆਦਾ ਹੋ ਜਾਂਦਾ ਇਸ ਕਰਕੇ। ਤੇ ਇਧਰ ਨਾਲ ਨਾਲ ਦੁਕਾਨਾਂ ਨੇ ਜੀ, ਇਹ ਵੀ ਆਪਾਂ ਨੇੜੋਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਖਾਣ ਪੀਣ ਵਾਲੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜਾ ਉਹ ਲੱਗਦੀਆਂ ਨੇ ਤੇ ਸਾਰਾ ਬਰਫੀ ਵਗੈਰਾ ਹਨਾ, ਮਠਿਆਈ ਵਾਲੀਆਂ ਦੁਕਾਨਾਂ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਜੀ ਛਪਾਰ ਦੇ ਮੇਲੇ ਦੇ ਵਿੱਚ। ਬਹੁਤ ਜ਼ਿਆਦਾ ਜਿਹੜੀ ਦੁਕਾਨਾਂ ਦੀ ਗਿਣਤੀ ਹੁੰਦੀ ਆ, ਆਪਾਂ ਸਾਰਾ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਪਕੌੜੇ ਵਗੈਰਾ, ਜਲੇਬੀਆਂ ਹਨਾ, ਸਾਰਾ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਬਹੁਤ ਦੂਰੋਂ ਦੂਰੋਂ ਆਉਂਦੇ ਨੇ ਇੱਥੇ ਦੁਕਾਨਾਂ ਵਾਲੇ ਹਨਾ, ਜਿਵੇਂ ਆਹ ਵੀਰ ਹੋਣੀ ਬਣਾ ਵੀ ਜਿਹੜਾ ਹੋ ਰਹੇ ਨੇ। ਤੇ ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਇਹ ਚੀਜ਼ ਜਿਹੜੀ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲੂਗੀ, ਜਿਹਨੂੰ ਕਿ ਖਾਜਲਾ ਉਹ ਕਿਹਾ ਜਾਂਦਾ ਹਨਾ, ਖਾਜਲੇ ਦੇ ਨਾਮ ਨਾਲ ਇਹਨੂੰ ਜਿਹੜਾ ਉਹ ਜਾਣਿਆ ਜਾਂਦਾ। ਤੇ ਆਪਾਂ ਚੱਲਦੇ ਹਾਂ ਜੀ ਅੱਗੇ, ਝੂਲੇ ਵਗੈਰਾ ਸਾਰੇ ਜਿਹੜੇ ਉਹ ਦੇਖ ਲੈਣੇ ਆ। ਆ ਸਾਹਮਣੇ ਤੁਸੀਂ ਦੇਖੋ ਜੀ, ਵੱਡੇ ਵੱਡੇ ਚੰਡੋਲ ਜਿਹੜੇ ਉਹ ਲੱਗੇ ਹੋਏ ਨੇ ਹਨਾ, ਵੱਡੀਆਂ ਵੱਡੀਆਂ ਕਿਸ਼ਤੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਅੱਗੇ ਆਪਾਂ ਚੱਲਦੇ ਹਾਂ ਜੀ, ਸਾਰੇ ਝੂਲੇ ਵਗੈਰਾ ਜਿਹੜੇ ਉਹ ਦੇਖਦੇ ਹਾਂ। ਤੇ ਆਹ ਸਾਈਡ ਸਾਰੇ ਝੂਲੇ ਹੀ ਨੇ ਤੇ ਆਹ ਪਾਸੇ ਹਨਾ, ਦੋਨੋਂ ਪਾਸੇ ਆ ਸਾਹਮਣੇ ਵਾਲੀ ਸਾਈਡ ਵੀ ਤੇ ਵੱਡੇ ਵੱਡੇ ਚੰਡੋਲ, ਵੱਡੀਆਂ ਵੱਡੀਆਂ ਕਿਸ਼ਤੀਆਂ। ਤੇ ਆਹ ਬਾਈ ਆ ਰਿਹਾ। ਹਾਂ ਵੀ ਇਸ ਤਰ੍ਹਾਂ ਸਾਰੇ ਆਉਂਦੇ ਨੇ ਮੇਲੇ ਦੇ ਵਿੱਚ ਹਨਾ। ਦੇਖ ਲਿਆ ਮੇਲਾ? ਠੀਕ ਹੈ, ਠੀਕ ਹੈ। ਕਿਹੜੇ ਪਿੰਡ ਤੋਂ ਆਏ ਹੋ? ਇੱਥੇ ਛਪਾਰ ਤੋਂ ਹੀ? ਠੀਕ ਹੈ, ਲੋਕਲ ਨੇ। ਇਸ ਤਰ੍ਹਾਂ ਭਾਈ ਜਵਾਕ ਆਉਂਦੇ ਨੇ ਆਪਦੇ ਘਰਦਿਆਂ ਦੇ ਨਾਲ ਹਨਾ, ਮੇਲਾ ਦੇਖਦੇ ਨੇ ਆ ਕੇ। ਤੇ ਆਪਾਂ ਚੰਡੋਲ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਚੰਡੋਲ ਸਾਰੇ ਤਿਆਰ ਹੋ ਗਏ, ਚੰਡੋਲ ਚੱਲ ਪਏ ਹਨਾ, ਵੱਡੇ ਵੱਡੇ ਝੂਲੇ, ਵੱਡੀਆਂ ਵੱਡੀਆਂ ਕਿਸ਼ਤੀਆਂ। ਆਪਾਂ ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਦਿੰਦੇ ਆ। ਦੋਨੋਂ ਸਾਈਡ ਵੱਡੇ ਵੱਡੇ ਝੂਲੇ ਜਿਹੜੇ ਲੱਗੇ ਹੋਏ ਨੇ ਤੇ ਆਪਾਂ ਨੇੜੋਂ ਜਿਹੜਾ ਉਹ ਦਿਖਾ ਦਿੰਦੇ ਆ ਤੁਹਾਨੂੰ, ਗੇੜਾ ਸਾਰਾ ਮਾਰ ਲਾਉਂਦੇ ਆ। ਤੇ ਇਸ ਤਰ੍ਹਾਂ ਸਾਰੇ ਆ ਝੂਲੇ ਜਿਹੜੇ ਉਹ ਲੱਗੇ ਹੋਏ ਨੇ ਹਨਾ।
ਤੇ ਚੰਡੋਲਾਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ ਹੁੰਦੀ ਹੈ, ਬਹੁਤ ਸਾਰੀ ਗਿਣਤੀ ਦੇ ਵਿੱਚ ਚੰਡੋਲ ਹੁੰਦੇ ਨੇ। ਜਿਵੇਂ ਇੱਕ ਆਹ ਤੁਸੀਂ ਚੰਡੋਲ ਦੇਖ ਰਹੇ ਹੋ, ਤੇ ਆਹ ਵੀ ਇੱਕ ਝੂਲਾ ਇੱਥੇ ਗੋਲ ਗੋਲ ਘੁੰਮਣ ਵਾਲਾ ਜਿਹੜਾ ਤੁਸੀਂ ਦੇਖ ਰਹੇ ਹੋ ਨਾ। ਤੇ ਇਸ ਤਰ੍ਹਾਂ ਸਾਰੇ ਝੂਲੇ ਇੱਥੇ ਜਿਹੜੇ ਉਹ ਲੱਗਦੇ ਨੇ ਜੀ ਛਪਾਰ ਦੇ ਮੇਲੇ ਦੇ ਵਿੱਚ। ਤੇ ਚੰਡੋਲ ਕਿਸ਼ਤੀਆਂ ਦੀ ਗਿਣਤੀ ਦਾ ਇੱਥੇ ਪਤਾ ਹੀ ਨਹੀਂ ਕਿੰਨੀ ਕੁ ਹੁੰਦੀ ਆ। ਆਹ ਸਾਹਮਣੇ ਵਾਲਾ ਚੰਡੋਲ ਬਹੁਤ ਵੱਡਾ ਤੇ ਬਹੁਤ ਵੱਡਾ ਚੰਡੋਲ ਆ ਇਹ। ਆਮ ਮੇਲਿਆਂ ਦੇ ਵਿੱਚ ਏਡੇ ਏਡੇ ਚੰਡੋਲ ਨਹੀਂ ਹੁੰਦੇ, ਇਹ ਭਾਈ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲਦੇ ਨੇ ਏਡੇ ਏਡੇ ਚੰਡੋਲ। ਨਜ਼ਾਰਾ ਤੁਸੀਂ ਦੇਖੋ ਕਿੰਨਾ ਖੂਬਸੂਰਤ ਨਜ਼ਾਰਾ ਛਪਾਰ ਦੇ ਮੇਲੇ ਦਾ। ਛਪਾਰ ਦੇ ਮੇਲੇ ਤੇ ਇੱਕ ਗਾਣਾ ਵੀ ਸੀਗਾ ਨਾ ਅਰਜਨ ਢਿੱਲੋਂ ਦਾ, ਤੇ ਉਹ ਗਾਣਾ ਵੀ ਬਹੁਤ ਜਿਹੜਾ ਉਹ ਚੱਲਿਆ। ਛਪਾਰ ਦੇ ਮੇਲਾ ਦਾ ਜਿਹੜਾ ਨਾਮ ਲਿਆ ਸੀਗਾ ਅਰਜਨ ਢਿੱਲੋਂ ਨੇ ਗਾਣੇ ਦੇ ਵਿੱਚ। ਇੱਥੋਂ ਇੱਕ ਸਾਈਡ ਤੋਂ ਆਪਾਂ ਸਾਰਾ ਵਿਊ ਝੂਲਿਆਂ ਦਾ ਤੁਹਾਨੂੰ ਜਿਹੜਾ ਉਹ ਦਿਖਾਇਆ ਇਹ। ਤੇ ਅੱਗੇ ਚੱਲਦੇ ਹਾਂ ਆਪਾਂ, ਬਾਕੀ ਸਾਰੇ ਇਸ ਤਰ੍ਹਾਂ ਆਉਂਦੇ ਨੇ ਜੀ ਮੇਲੇ ਦੇ ਵਿੱਚ। ਤੇ ਅੱਗੇ ਆਪਾਂ ਹੋਰ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ, ਤੇ ਜਿਹੜਾ ਮੁੱਖ ਸਥਾਨ ਹੈ ਉਹਦੇ ਆਪਾਂ ਦਰਸ਼ਨ ਵੀ ਤੁਹਾਨੂੰ ਜਿਹੜੇ ਉਹ ਕਰਵਾ ਦਾਂਗੇ। ਤੇ ਜਿੱਥੇ ਜਿਹੜਾ ਉਹ ਮੇਨ ਮੱਥਾ ਟੇਕਦੀਆਂ ਨੇ ਸੰਗਤਾਂ, ਤੇ ਉਧਰ ਵੀ ਆਪਾਂ ਜਿਹੜਾ ਚੱਲਦੇ ਆ। ਆਹ ਜਿਹੜਾ ਰਸਤਾ ਸਿੱਧਾ ਮੇਨ ਮੰਦਿਰ ਨੂੰ ਹੀ ਜਾਂਦਾ, ਮੁੱਖ ਮੰਦਿਰ ਨੂੰ। ਤੇ ਇੱਥੋਂ ਤੁਸੀਂ ਝੂਲੇ ਜਿਹੜਾ ਉਹ ਦੇਖ ਸਕਦੇ ਹੋ, ਬਹੁਤ ਸੋਹਣਾ ਨਜ਼ਾਰਾ ਝੂਲਿਆਂ ਦਾ। ਲਓ ਜੀ, ਬਹੁਤ ਖੂਬਸੂਰਤ ਨਜ਼ਾਰਾ Chhapar ਦਾ ਮੇਲਾ ਦੋ ਹਜ਼ਾਰ ਪੱਚੀ ਜੀ। ਬਾਕੀ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਹਨਾ, ਤੇ ਕਿਹੜੇ ਇਲਾਕੇ ਦੇ ਵਿੱਚੋਂ ਤੁਸੀਂ ਸਾਡੀ ਵੀਡੀਓ ਜਿਹੜੀ ਉਹ ਦੇਖ ਰਹੇ ਹੋ। ਤੇ ਏਡੇ ਏਡੇ ਚੰਡੋਲ ਆਪਾਂ ਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਆਮ ਹਰੇਕ ਮੇਲੇ ਦੇ ਵਿੱਚ ਨਹੀਂ ਦੇਖਣ ਨੂੰ ਮਿਲਦੇ। ਤੇ ਮਾਲਵੇ ਦਾ ਸਭ ਤੋਂ ਵੱਡਾ ਮੇਲਾ ਜੀ ਇਹ Chhapar ਦਾ ਮੇਲਾ। ਤੇ ਮੌਤ ਦਾ ਖੂਹ ਵੀ ਆ, ਉਹ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਵਾਂਗੇ। ਤੇ ਇਹ ਨਾਲ ਇਹ ਛੋਟੇ ਬੱਚਿਆਂ ਵਾਲੇ ਝੂਲੇ ਵੀ ਹੈਗੇ ਨੇ, ਆ ਬੱਚੇ ਇੰਜੋਏ ਜਿਹੜਾ ਉਹ ਕਰ ਰਹੇ ਨੇ। ਇਸ ਤਰ੍ਹਾਂ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਵੀ ਝੂਲੇ ਇੱਥੇ ਲੱਗਦੇ ਨੇ। ਬਹੁਤ ਜ਼ਿਆਦਾ ਗਿਣਤੀ ਇੱਥੇ ਹੁੰਦੀ ਹੈ ਜੀ ਝੂਲਿਆਂ ਦੀ, ਸਾਰੇ ਬੱਚੇ ਇੰਜੋਏ ਜਿਹੜਾ ਉਹ ਕਰ ਰਹੇ ਨੇ। ਤੇ ਆਹ ਸਾਈਡ ਤੁਸੀਂ ਦੇਖ ਰਹੇ ਹੋ ਸਾਰਾ ਇਹ ਮੌਤ ਦਾ ਖੂਹ ਹੈ ਇੱਥੇ, ਤੇ ਇੱਥੇ ਮੌਤ ਦਾ ਖੂਹ ਹੈ ਜੀ।
कुड़ी चलाएगी, कुड़ी चलाएगी। ले लो ले लो टिकट ले लो, टिकट ले लो, कुड़ी चलाएगी बुलेट कुड़ी।
ਮੌਤ ਦੇ ਖੂਹ ਦੇ ਵਿੱਚ ਸਟੰਟ ਜਿਹੜੇ ਉਹ ਕਰਦੇ ਨੇ ਹਨਾ। ਅੱਗੇ ਆਪਾਂ ਚੱਲਦੇ ਹਾਂ, ਅੱਗੋਂ ਤੁਹਾਨੂੰ ਜਿਹੜਾ ਉਹ ਦਿਖਾਉਣੇ ਆ। ਤੇ ਇੱਧਰ ਚੰਡੋਲ ਤੇ ਚੰਡੋਲ ਦੇ ਨਾਲ ਕਿਸ਼ਤੀ।
सारा का सारा गाड़ी बाहर।
ਲਓ ਜੀ,
आ जाओ, बच्चों का टिकट नहीं लगेगा। मम्मी
ਛਪਾਰ ਦੇ ਮੇਲੇ ਦਾ ਰਾਤ ਦਾ ਨਜ਼ਾਰਾ ਦੇਖ ਸਕਦੇ ਹੋ ਜੀ।
कहता है जल्दी आ जाओ, जल्दी आ जाओ।
ਇਕੱਠ ਤੁਸੀਂ ਦੇਖੋ, ਬਹੁਤ ਭਾਰੀ ਸੰਗਤਾਂ ਦਾ ਇਕੱਠ ਜਿਹੜਾ ਹੋਇਆ ਹੋਇਆ।
ये आया
ਇਹ ਸਾਈਡ ਤੋਂ ਵੀ ਆਪਾਂ ਦਿਖਾ ਦਾਂਗੇ ਆ ਤੁਹਾਨੂੰ, ਸਾਰੇ ਇੰਜੋਏ ਜਿਹੜਾ ਉਹ ਕਰਦੇ ਨੇ ਆ ਕੇ ਹਨਾ। ਲਓ ਜੀ,
टेलर मास्टर पहुंचेगा, टेलर मास्टर पहुंचेगा भाई, टेलर मास्टर, ये टेलर मास्टर पहुंचेगा।
ਦਿਨ ਦੇ ਨਾਲੋਂ ਦੁੱਗਣਾ ਇਕੱਠ ਹੁੰਦਾ ਭਾਈ ਰਾਤ ਨੂੰ। ਇੱਥੇ ਆਵਾਜ਼ ਵੀ ਨਹੀਂ ਸੁਣਦੀ ਇੱਕ ਦੂਜੇ ਦੀ, ਇੰਨਾ ਭਾਰੀ ਇਕੱਠ ਹੋਇਆ ਹੋਇਆ ਮੇਲੇ ਦੇ ਵਿੱਚ। ਆ ਵੀ ਉਸੇ ਤਰ੍ਹਾਂ ਇੱਥੇ ਚੰਡੋਲ ਹੈ, ਦੇਖ ਸਕਦੇ ਹੋ ਜੀ ਤੁਸੀਂ, ਕਿਸ਼ਤੀਆਂ, ਚੰਡੋਲ ਹਨਾ। ਝੂਲਿਆਂ ਦੀ ਤਾਂ ਗਿਣਤੀ ਨਹੀਂ ਹੈਗੀ ਵੀ ਕਿੰਨੇ ਕੁ ਝੂਲੇ ਹੁੰਦੇ ਨੇ ਇੱਥੇ।
ਆਹ ਸਾਈਡ ਵੀ ਇੱਕ ਮੌਤ ਦਾ ਖੂਹ ਹੈ ਹਨਾ, ਇਹ ਵੀ ਇੱਥੇ ਮੌਤ ਦਾ ਖੂਹ ਜਿਹੜਾ ਉਹ ਹੈਗਾ ਹਨਾ। ਦੋ ਮੌਤ ਦੇ ਖੂਹ ਇਸ ਵਾਰ ਇੱਥੇ ਜਿਹੜੇ ਉਹ ਲੱਗੇ ਨੇ। ਆਹ ਸਾਈਡ ਵੀ ਕੁਛ ਕੁ ਝੂਲੇ ਜਿਹੜੇ ਉਹ ਲੱਗੇ ਹੋਏ ਨੇ, ਇੱਥੇ ਵੀ ਜਿਹੜੇ ਉਹ ਝੂਲੇ ਨੇ ਛੋਟੇ ਬੱਚਿਆਂ ਵਾਸਤੇ ਕੁਛ ਕੁ ਝੂਲੇ ਜਿਹੜੇ ਹੈਗੇ ਨੇ ਹਨਾ। ਹਰੇਕ ਏਜ ਗਰੁੱਪ ਵਾਸਤੇ ਝੂਲੇ ਆਪਾਂ ਨੂੰ ਜਿਹੜੇ ਉਹ ਮਿਲ ਜਾਣਗੇ। ਇੱਧਰ ਵੀ ਛੋਟੇ ਬੱਚੇ ਇੰਜੋਏ ਜਿਹੜਾ ਉਹ ਕਰ ਰਹੇ ਨੇ। ਇਸ ਤਰ੍ਹਾਂ ਸਾਰੇ ਆਉਂਦੇ ਨੇ ਜੀ, ਇੰਜੋਏ ਕਰਦੇ ਨੇ ਛਪਾਰ ਦੇ ਮੇਲੇ ਦੇ ਵਿੱਚ ਹਨਾ। ਤੇ ਪੂਰਾ ਮੇਲਾ ਸ਼ੁਰੂ ਹੋ ਗਿਆ ਜੀ ਛਪਾਰ ਦਾ ਪੰਜ ਸਤੰਬਰ ਤੋਂ, ਸਾਰੇ ਝੂਲੇ ਜਿਹੜੇ ਉਹ ਚੱਲ ਪਏ। ਆਪਾਂ ਵੀਡੀਓ ਰਾਹੀਂ ਤੁਹਾਨੂੰ ਜਿਹੜਾ ਉਹ ਦਿਖਾਇਆ ਤੇ ਸਾਰੇ ਆਉਂਦੇ ਨੇ ਜੀ, ਇੰਜੋਇਮੈਂਟ ਜਿਹੜਾ ਉਹ ਕਰਦੇ ਨੇ ਆਪਣੀਆਂ ਫੈਮਲੀਆਂ ਦੇ ਨਾਲ। ਲਓ ਜੀ, ਇਸ ਤਰ੍ਹਾਂ ਸਾਰੇ ਬੱਚੇ ਆਉਂਦੇ ਨੇ। ਬਾਕੀ ਆ ਟ੍ਰੇਨ ਵਾਲੇ ਇੱਧਰ ਝੂਲੇ ਹਨਾ, ਛੋਟੇ ਬੱਚਿਆਂ ਵਾਸਤੇ ਵੀ ਬਹੁਤ ਸਾਰੇ ਝੂਲੇ ਨੇ ਇੱਥੇ। ਛੋਟੇ ਬੱਚਿਆਂ ਨੇ ਜੇ ਇੰਜੋਏ ਕਰਨਾ ਉਹਨਾਂ ਲਈ ਵੀ ਬਹੁਤ ਸਾਰੇ ਝੂਲੇ ਜਿਹੜੇ ਉਹ ਹੈਗੇ ਨੇ। ਟ੍ਰੇਨ ਹੋ ਗਈ ਜਿਵੇਂ ਜਾਂ ਹੋਰ ਛੋਟੇ ਬੱਚਿਆਂ ਵਾਲੇ ਸਾਰੇ ਝੂਲੇ ਹਨਾ। ਤੇ ਅੱਗੇ ਆਪਾਂ ਚੱਲਦੇ ਹਾਂ, ਇੱਧਰ ਕੁਝ ਗੇਮਸ ਵਗੈਰਾ ਨੇ ਜੀ, ਇਹ ਵੀ ਤੁਸੀਂ ਜਿਹੜੀਆਂ ਖੇਡ ਸਕਦੇ ਹੋ। ਤੇ ਆਹ ਤੁਸੀਂ ਦੇਖੋ ਜੀ, ਇੱਥੇ ਕਿਸ਼ਤੀ ਬਹੁਤ ਵੱਡੀ ਜਿਹੜੀ ਉਹ ਕਿਸ਼ਤੀ ਲੱਗੀ ਹੋਈ ਆ। ਵੱਡੇ ਵੱਡੇ ਚੰਡੋਲ, ਵੱਡੀਆਂ ਵੱਡੀਆਂ ਕਿਸ਼ਤੀਆਂ ਲੱਗਦੀਆਂ ਨੇ ਜੀ ਛਪਾਰ ਦੇ ਮੇਲੇ ਦੇ ਵਿੱਚ। ਅੱਗੇ ਆਪਾਂ ਚੱਲਦੇ ਹਾਂ ਜੀ, ਅੱਗੇੋਂ ਦਿਖਾ ਦਾਂਗੇ ਹਾਂ ਹੁਣ ਤੁਹਾਨੂੰ ਦੂਜੀਆਂ ਦੁਕਾਨਾਂ ਆਪਾਂ ਦਿਖਾ ਦਾਂਗੇ ਹਾਂ। ਇਹ ਤਾਂ ਆਪਾਂ ਸਾਰਾ ਤੁਹਾਨੂੰ ਜਿਹੜਾ ਉਹ ਦਿਖਾਇਆ ਹੀ ਆ ਹਨਾ, ਝੂਲੇ ਵਗੈਰਾ। ਆਹ ਸਾਈਡ ਸਾਰੀਆਂ ਦੁਕਾਨਾਂ ਲੱਗਦੀਆਂ ਨੇ, ਇੱਥੇ ਖਰੀਦਦਾਰੀ ਵਾਲਾ ਸਾਰਾ ਸਮਾਨ ਜਿਹੜਾ ਉਹ ਲੱਗਦਾ। ਇੱਧਰ ਨੂੰ ਆਪਾਂ ਜਿਹੜਾ ਉਹ ਚੱਲਦੇ ਹਾਂ, ਇਹ ਦੇਖ ਲੈਂਦੇ ਹਾਂ। ਇੱਥੇ ਖਿਡੌਣੇ ਵਗੈਰਾ ਹੋ ਗਏ ਬੱਚਿਆਂ ਦੇ ਜਾਂ ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਹਨਾ, ਜਾਂ ਹੋਰ ਕੁਝ ਖਰੀਦਦਾਰੀ ਵਾਲਾ ਸਮਾਨ, ਇਸ ਤਰ੍ਹਾਂ ਦੀਆਂ ਦੁਕਾਨਾਂ ਨੇ ਜੀ ਇੱਥੇ ਸਾਰੀਆਂ ਲੱਗੀਆਂ ਹੋਈਆਂ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਖਿਡੌਣੇ ਵਾਲੀਆਂ। ਝੂਲਿਆਂ ਦੇ ਨਾਲ ਨਾਲ ਇਸ ਤਰ੍ਹਾਂ ਵੱਡੀਆਂ ਵੱਡੀਆਂ ਦੁਕਾਨਾਂ ਵੀ ਇੱਥੇ ਲੱਗਦੀਆਂ ਨੇ ਜੀ। ਖਰੀਦਦਾਰੀ ਸਾਰੇ ਕਰਦੇ ਨੇ ਕਿਉਂਕਿ ਪਰਿਵਾਰਾਂ ਦੇ ਪਰਿਵਾਰ ਆਉਂਦੇ ਨੇ, ਛੋਟੇ ਬੱਚੇ ਆਪਣੇ ਪਰਿਵਾਰਾਂ ਦੇ ਨਾਲ ਆਉਂਦੇ ਨੇ। ਇੱਧਰ ਵੀ ਤੁਸੀਂ ਦੇਖ ਰਹੇ ਹੋ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਆਹ ਦੁਕਾਨਾਂ ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਬੈਗ ਵਗੈਰਾ ਜਾਂ ਜਵੈਲਰੀ ਵਾਲੀਆਂ ਦੁਕਾਨਾਂ ਹਨ। ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ ਜੀ। ਆਹ ਦੁਕਾਨ ਹੈ ਇੱਥੇ ਸਾਹਮਣੇ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹਨਾਂ ਦੇ ਕੋਲ ਸਜਾਵਟੀ ਸਮਾਨ ਹੈ। ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਇੱਥੇ ਲੱਗਦੀਆਂ ਨੇ। ਲਓ ਜੀ, ਮੇਲੇ ਦੇ ਵਿੱਚ ਬਹੁਤ ਸੋਹਣਾ ਸੋਹਣਾ ਸਮਾਨ ਘਰਾਂ ਦੀ ਸਜਾਵਟ ਵਾਲਾ ਇੱਥੋਂ ਥੋੜ੍ਹਾ ਨੂੰ ਜਿਹੜਾ ਉਹ ਮਿਲ ਜੂ ਮੇਲੇ ਦੇ ਵਿੱਚੋਂ ਹਨਾ। ਤੇ ਬਹੁਤ ਸਾਲਾਂ ਤੋਂ ਇਹ ਮੇਲਾ ਜਿਹੜਾ ਉਹ ਲੱਗਦਾ ਆ ਰਿਹਾ, ਤਕਰੀਬਨ ਗਿਆਰਾਂ ਸੌ ਸਾਲ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਇਸ ਮੇਲੇ ਨੂੰ ਲੱਗਦੇ ਨੂੰ। ਇਹ ਜਿਹੜਾ ਆਪਾਂ ਸਾਰਾ ਤੁਹਾਨੂੰ ਮੇਲਾ ਦਿਖਾਇਆ ਨਾ, ਗਿਆਰਾਂ ਸੌ ਸਾਲ ਤੋਂ ਵੀ ਜ਼ਿਆਦਾ ਸਮਾਂ ਇਸ ਮੇਲੇ ਨੂੰ ਹੋ ਗਿਆ ਲੱਗਦੇ ਨੂੰ। ਤੇ ਇੱਧਰਲੀ ਸਾਈਡ ਵੀ ਉਸੇ ਤਰ੍ਹਾਂ ਦੁਕਾਨਾਂ ਮਠਿਆਈ ਵਾਲੀਆਂ, ਖਜਲੇ ਵਾਲੀਆਂ ਦੁਕਾਨਾਂ ਹਨਾ, ਪਕੌੜੇ, ਜਲੇਬੀਆਂ ਹਨਾ, ਐਵੇਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਜੀ। ਤੇ ਆ ਵੀ ਇੱਧਰ ਤੁਸੀਂ ਦੇਖ ਰਹੇ ਹੋ ਪ੍ਰਸ਼ਾਦ ਵਾਲੀਆਂ ਦੁਕਾਨਾਂ ਜਾਂ ਖਜਲਾ ਹੋ ਗਿਆ, ਇਸ ਤਰ੍ਹਾਂ ਦੀਆਂ ਦੁਕਾਨਾਂ ਸਾਰੀਆਂ। ਤੇ ਇੱਥੋਂ ਸਾਰਾ ਸਮਾਨ ਮਿਲਦਾ। ਕੈਸੇ ਹੋ, ਕਿ ਕਿਵੇਂ ਆ, ਕਿਆ ਨਾਮ ਹੈ?
ਕਿਆ ਠੀਕ ਹੈ, ਕਹਾਂ ਸੇ ਆਏ ਹੋ? ਯੂਪੀ ਸੇ ਮੇਲਾ ਲਗਾਨੇ। ਆ ਬਾਈ ਯੂਪੀ ਤੋਂ ਆਇਆ ਭਾਈ, ਦੇਖ ਲਓ ਮੇਲਾ ਲਗਾਉਣ ਵਾਸਤੇ, ਦੁਕਾਨ ਲਾਉਣ ਵਾਸਤੇ ਹਨਾ। ਤੇ ਆਹ ਸਮਾਨ ਤੁਸੀਂ ਦੇਖੋ ਜੀ, ਇੱਥੇ ਪ੍ਰਸ਼ਾਦ ਵਾਲਾ ਸਾਰਾ ਅੰਦਰ ਮੱਥਾ ਟੇਕਣ ਵਾਸਤੇ ਸਮਾਨ ਹਨਾ। ਤੇ ਇੱਥੋਂ ਇਹ ਦੁਕਾਨਾਂ ਦੇ ਉੱਪਰੋਂ ਸੰਗਤਾਂ ਆਉਂਦੀਆਂ ਨੇ ਜੀ, ਸਮਾਨ ਜਿਹੜਾ ਉਹ ਖਰੀਦ ਕੇ ਲੈ ਕੇ ਜਾਂਦੀਆਂ ਨੇ। ਬਾਕੀ ਹੋਰ ਸਾਰਾ ਮਠਿਆਈ ਵਾਲੀਆਂ ਦੁਕਾਨਾਂ, ਖਜਲਾ ਹੋ ਗਿਆ ਹਨਾ, ਇਸ ਤਰ੍ਹਾਂ ਸਾਰੀਆਂ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਤੇ ਉਧਰ ਵੀ ਸਾਹਮਣੇ ਵੀ ਲੱਗੀਆਂ ਹੋਈਆਂ ਨੇ ਜੀ ਦੁਕਾਨਾਂ, ਤੁਸੀਂ ਦੇਖ ਰਹੇ ਹੋ ਮਠਿਆਈ ਹੋ ਗਿਆ, ਖਜਲਾ ਹੋ ਗਿਆ ਹਨਾ। ਤੇ ਆਪਾਂ ਚੱਲਦੇ ਹਾਂ ਜੀ ਅੰਦਰੋਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਲਿਆਉਂਦੇ ਆ। ਤੇ ਆਹ ਤੁਸੀਂ ਦੇਖੋ ਬੱਚਿਆਂ ਦੇ ਖਿਡੌਣੇ ਵਗੈਰਾ ਹਨਾ। ਤੇ ਆਹ ਜਿਹੜਾ ਇੱਥੇ ਮੁੱਖ ਸਥਾਨ ਹੈ ਜਿੱਥੇ ਉਹ ਮੱਥਾ ਜਿਹੜਾ ਉਹ ਟੇਕਿਆ ਜਾਂਦਾ ਨਾ, ਇੱਥੇ ਸੰਗਤਾਂ ਆਉਂਦੀਆਂ ਨੇ ਦਰਸ਼ਨ ਕਰਨ ਵਾਸਤੇ ਜੀ। ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਇੱਥੇ ਜਿਹੜਾ ਉਹ ਮੱਥਾ ਟੇਕਿਆ ਜਾਂਦਾ ਸੰਗਤਾਂ ਵੱਲੋਂ। ਚੱਲਦੇ ਹਾਂ ਜੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਅੰਦਰੋਂ ਕਰਵਾਉਂਦੇ ਆ। ਇਹ ਇੱਥੇ ਮੁੱਖ ਸਥਾਨ ਹੈ ਛਪਾਰ, ਛਪਾਰ ਦੇ ਮੇਲੇ ਦਾ ਨਾ। ਇੱਥੇ ਸੰਗਤਾਂ ਆਉਂਦੀਆਂ ਨੇ ਜੀ ਦਰਸ਼ਨਾਂ ਵਾਸਤੇ। ਤੇ ਅੱਜ ਜਿਹੜਾ ਉਹ ਮੇਲੇ ਦਾ ਪਹਿਲਾ ਦਿਨ ਹੈ ਹਨਾ, ਅੰਦਰੋਂ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਆ। ਤੇ ਰਾਤ ਨੂੰ ਵੀ ਬਹੁਤ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੈ, ਇਕੱਠ ਤੁਸੀਂ ਜਿਹੜਾ ਉਹ ਦੇਖ ਸਕਦੇ ਹੋ। ਆਹ ਸਾਹਮਣੇ ਜਿਹੜਾ ਇੱਧਰ ਉਹ ਇੱਥੇ ਮੁੱਖ ਸਥਾਨ ਹੈ ਤੇ ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਇਸ ਸਥਾਨ ਤੇ ਪਹਿਲਾਂ ਆ ਕੇ ਉਹ ਮਿੱਟੀ ਕੱਢਦੀਆਂ ਨੇ ਸੰਗਤਾਂ, ਜਿਵੇਂ ਤੁਸੀਂ ਸੰਗਤਾਂ ਦੇਖ ਰਹੇ ਹੋ ਮਿੱਟੀ ਕੱਢ ਰਹੀਆਂ ਨੇ। ਬਾਕੀ ਆਹ ਸਾਈਡ ਵੀ ਜਿਹੜਾ ਉਹ ਸਥਾਨ ਹੈ, ਇੱਧਰੋਂ ਵੀ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਦਿੰਦੇ ਆ। ਤੇ ਇਹ ਸਥਾਨ ਤੇ ਸੰਗਤਾਂ ਸਾਰਾ ਮੱਥਾ ਟੇਕਦੀਆਂ ਨੇ ਆ ਕੇ ਜੀ। ਇੱਥੇ ਮੁੱਖ ਜਿਹੜਾ ਉਹ ਸਥਾਨ ਹੈ ਛਪਾਰ, ਜਿੱਥੇ ਸਾਰਾ ਜਿਹੜਾ ਉਹ ਮੇਲਾ ਲੱਗਦਾ। ਤੇ ਅੰਦਰ ਆਪਾਂ ਚੱਲਦੇ ਹਾਂ, ਅੰਦਰੋਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਲਿਆਉਂਦੇ ਆ। ਜਿਹੜਾ ਇੱਥੇ ਮੁੱਖ ਮੰਦਿਰ ਆ ਨਾ ਮੇਲੇ ਦਾ, ਅੰਦਰੋਂ ਮੱਥਾ ਜਿਹੜਾ ਉਹ ਆਪਾਂ ਤੁਹਾਨੂੰ ਟਿਕਵਾ ਲਿਆਉਂਦੇ ਆ। ਤੇ ਇਸ ਇੱਥੇ ਜੇ ਸੰਗਤਾਂ ਸਾਰਾ ਆ ਕੇ ਉਹ ਮਿੱਟੀ ਕੱਢਦੀਆਂ ਨੇ ਹਨਾ, ਜਿਵੇਂ ਤੁਸੀਂ ਦੇਖ ਰਹੇ ਹੋ ਦਾਣੇ ਜਿਹੜੇ ਉਹ ਪਾਏ ਹੋਏ ਨੇ। ਸਾਰੀਆਂ ਸੰਗਤਾਂ ਇਸ ਸਥਾਨ ਤੇ ਆ ਕੇ ਜਿਹੜਾ ਉਹ ਮੱਥਾ ਟੇਕਦੀਆਂ ਨੇ, ਮਿੱਟੀ ਕੱਢਦੀਆਂ ਨੇ, ਫਿਰ ਉਸ ਤੋਂ ਬਾਅਦ ਚੋਂ ਜਿਹੜਾ ਅੰਦਰ ਉਹ ਮੱਥਾ ਟੇਕਿਆ ਜਾਂਦਾ। ਆਹ ਜਿਹੜਾ ਉਹ ਮੁੱਖ ਸਥਾਨ ਹੈ ਜੀ ਛਪਾਰ ਹਨਾ। ਤੇ ਅੰਦਰ ਆਪਾਂ ਚੱਲਦੇ ਹਾਂ। ਅੱਗੇ ਸਥਾਨਾਂ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ। ਤੇ ਇੱਧਰ ਸਥਾਨ ਸੀਗਾ ਇਹ, ਤੇ ਇੱਧਰ ਵੀ ਜਿਹੜਾ ਉਹ ਸੰਗਤਾਂ ਆ ਕੇ ਮੱਥਾ ਟੇਕਦੀਆਂ ਨੇ। ਤੇ ਬਹੁਤ ਸੋਹਣੀ ਸਜਾਵਟ ਜਿਹੜੀ ਉਹ ਕੀਤੀ ਗਈ ਹੈ ਮੇਲੇ ਕਰਕੇ ਹਨਾ। ਤੁਸੀਂ ਜਿਹੜਾ ਮੁੱਖ ਸਥਾਨ ਦੇਖ ਰਹੇ ਹੋ ਤੇ ਸਾਰੇ ਸਥਾਨ ਦੀ ਜਿਹੜੀ ਬਹੁਤ ਸੋਹਣੀ ਸਜਾਵਟ ਜਿਹੜੀ ਉਹ ਕੀਤੀ ਹੋਈ ਹੈ, ਕਿਉਂਕਿ ਮੇਲੇ ਦਾ ਜਿਹੜਾ ਅੱਜ ਸ਼ੁਰੂਆਤੀ ਦਿਨ ਹੈ ਤੇ ਚੌਦਾਂ ਪੰਦਰਾਂ ਤਰੀਕ ਤੱਕ ਇਸੇ ਤਰ੍ਹਾਂ ਸੰਗਤਾਂ ਇੱਥੇ ਆਉਣਗੀਆਂ ਹਨ। ਤੇ ਇੱਧਰ ਵੀ ਬਹੁਤ ਸੋਹਣੀ ਸਜਾਵਟ ਜਿਹੜੀ ਉਹ ਕੀਤੀ ਹੋਈ ਹੈ ਤੇ ਸਾਰੀਆਂ ਸੰਗਤਾਂ ਇਹ ਸਥਾਨਾਂ ਦੇ ਵੀ ਆ ਕੇ ਦਰਸ਼ਨ ਕਰਦੀਆਂ ਨੇ, ਇਹ ਸਥਾਨਾਂ ਤੇ ਵੀ ਜਿਹੜਾ ਆ ਕੇ ਉਹ ਮੱਥਾ ਟੇਕਦੀਆਂ ਨੇ।
ਤੇ ਇਹ ਸਾਰਾ ਆਪਾਂ ਮੁੱਖ ਸਥਾਨ ਤੁਹਾਨੂੰ ਜਿਹੜਾ ਉਹ ਦਿਖਾਇਆ ਜੀ ਛਪਾਰ ਦਾ ਹਨਾ, ਜਿੱਥੇ ਸੰਗਤਾਂ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ, ਮੱਥਾ ਟੇਕਦੀਆਂ ਨੇ। ਤੇ ਸਾਰੇ ਸਥਾਨਾਂ ਦੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਤੇ ਜੀ। ਆਪਾਂ ਹੁਣ ਚੱਲਦੇ ਆਂ ਬਾਹਰ ਨੂੰ। ਆਹ ਸਾਹਮਣੇ ਇੱਧਰ ਸਾਰਾ ਜਿਹੜਾ ਉਹ ਮੁੱਖ ਸਥਾਨ ਸੀ, ਦਰਸ਼ਨ ਤੁਸੀਂ ਕਰੋ ਜੀ। ਬਹੁਤ ਸੋਹਣੀ ਸਜਾਵਟ ਜਿਹੜੀ ਉਹ ਕੀਤੀ ਹੋਈ ਹੈ ਮੇਲੇ ਕਰਕੇ ਹਨਾ। ਲਓ ਜੀ, ਆ ਵੀ ਝੂਲਾ ਜਿਹੜਾ ਉਹ ਚੱਲ ਪਿਆ। ਇੱਕ ਤੋਂ ਇੱਕ ਝੂਲਾ ਆਪਾਂ ਨੂੰ ਦੇਖਣ ਨੂੰ ਮਿਲੂ ਜੀ ਛਪਾਰ ਦੇ ਮੇਲੇ ਦੇ ਵਿੱਚ। ਐਨ ਸਿੱਧਾ ਹੋ ਜਾਂਦਾ ਬਿਲਕੁਲ, ਇਹ ਚੰਡੋਲ ਨੂੰ ਵੀ ਖਤਰਨਾਕ ਆ ਝੂਲਾ। ਤੇ ਇੱਧਰ ਜਿਹੜੀ ਆ ਕਿਸ਼ਤੀ ਵੀ ਚੱਲ ਰਹੀ ਆ, ਫੁੱਲ ਹੋਈ ਹੋਈ ਆ ਕਿਸ਼ਤੀ ਇਹ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਜੀ ਛਪਾਰ ਦਾ ਮੇਲਾ, ਜਿਹੜਾ ਕਿ ਪੰਜ ਸਤੰਬਰ ਤੋਂ ਲੈ ਕੇ ਚੌਦਾਂ ਸਤੰਬਰ ਤੱਕ ਛਪਾਰ ਪਿੰਡ ਦੇ ਵਿੱਚ ਲੱਗਣਾ। ਇਹ ਇਹ ਜਿਹੜਾ ਛਪਾਰ ਪਿੰਡ ਹੈ ਮੰਡੀ ਅਹਿਮਦਗੜ੍ਹ ਦੇ ਨੇੜੇ ਹੈ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਛਪਾਰ ਦੇ ਮੇਲੇ ਦਾ ਸਾਰਾ ਰਾਤ ਦਾ ਜਿਹੜਾ ਉਹ ਮਾਹੌਲ ਦਿਖਾਇਆ। ਸੋ ਇਸ ਵੀਡੀਓ ਨੂੰ ਆਪਾਂ ਅੱਜ ਦੀ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।